ਅਸੀਂ ਯੂਜ਼ਰ ਚਾਰਜਿਸ ਮੁਲਾਜ਼ਮ ਸੰਘਰਸ਼ ਕਮੇਟੀ ਸਿਵਲ ਹਸਪੀਟਲ ਲੁਧਿਆਣਾ ਦੇ ਸਾਰੇ ਕੰਮ ਕਰਦੇ ਆ, ਉਹਨਾਂ ਦਾ ਯੂਨੀਅਨ ਦਾ ਪ੍ਰਧਾਨ ਆ ਮੈਂ। ਸਰ, ਇੱਥੇ ਹਾਲਾਤ ਇੰਨੇ ਮਾੜੇ ਹੈ, ਇੰਨੇ ਬੁਰੇ ਹਾਲ ਆ ਕਿ ਪੰਤਾਲੀ ਸੌ ਪੈਂਹਠ ਸੌ ਰੁਪਏ 'ਚ ਸਟਾਫ ਕੰਮ ਕਰ ਰਿਹਾ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਔਰ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਿਹਾ। ਜਿੰਨਾ ਕੁ ਚਲੋ ਸ਼ਕਤੀ ਹੈਗੀ ਆ, ਉਹਨਾਂ ਕੁ ਕੰਮ ਕਰੀ ਜਾਂਦੇ ਆ। ਲੇਕਿਨ ਸਰਕਾਰ ਨੂੰ ਢਾਈ ਸਾਲ ਦੇ ਦਿੱਤੇ ਅਸੀਂ, ਸਰਕਾਰ ਨੂੰ ਢਾਈ ਸਾਲ ਹੋ ਗਏ, ਚਲੋ ਇੱਕ ਸਾਲ ਨਹੀਂ, ਦੋ ਸਾਲ ਨਹੀਂ, ਢਾਈ ਸਾਲ ਹੋ ਗਏ ਕੰਮ ਕਰਦੇ ਨੂੰ, ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ। ਸਾਰੇ M L A, D C, deputy commissioner, health minister ਤੱਕ ਸਾਰਿਆਂ ਨੂੰ ਮੰਗ ਪੱਤਰ ਦੇ ਚੁੱਕੇ। ਮੇਰੇ ਖਿਆਲ ਮੰਗ ਪੱਤਰ ਜਿਹੜਾ ਡਸਟਬਿਨ ਰੱਖਿਆ ਹੁੰਦਾ ਨਾਲ ਸਾਡੇ, ਹਲੇ ਦਫ਼ਤਰ ਤੋਂ ਬਾਹਰ ਨਿਕਲਦੇ ਸਾਰੀ ਮੰਗ ਪੱਤਰ ਡਸਟਬਿਨ 'ਚ ਪਾ ਦਿੱਤੇ ਜਾਂਦੇ ਨੇ। ਸੋ ਸਰਕਾਰ ਕਿਤੇ ਨਾ ਕਿਤੇ ਕੋਈ ਸੁਣਵਾਈ ਨਹੀਂ ਕਰ ਰਹੀ। ਮੈਂ ਤਾਂ ਲੱਕੀ ਕਪੂਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਦਾਂ ਦਾ ਮੁੱਦਾ ਚੱਕਿਆ, ਕਿਉਂਕਿ ਇਹ ਜਿਹੜਾ ਮੁੱਦਾ ਹੈ ਇਹ ਸਮਾਜਿਕ ਮੁੱਦਾ ਹੈ। ਲੋਕਾਂ ਦੀ ਲੋੜ, ਅੱਜ ਲੋਕਾਂ ਨੂੰ ਸਿਹਤ ਦੀ ਲੋੜ ਹੈ, ਵਧੀਆ ਸਿਹਤ ਦੀ ਲੋੜ ਹੈ, ਕਿਉਂਕਿ ਸਰਕਾਰ ਇਸੇ ਵਿਸ਼ੇ ਤੇ ਚੋਣਾਂ ਤੇ ਆਈ ਸੀ ਕਿ ਅਸੀਂ ਵਧੀਆ ਸਿਹਤ ਸਹੂਲਤ ਦੇਵਾਂਗੇ ਤੇ ਵਧੀਆ ਐਜੂਕੇਸ਼ਨ ਦੇਵਾਂਗੇ। ਸਿਹਤ ਸਹੂਲਤ ਸਹੂਲਤ ਦੇ ਨਾਂ ਤੇ ਤਾਂ ਲੱਕੀ ਕਪੂਰ ਜੀ ਨੇ ਦੱਸਿਆ ਹੀ ਹੈ ਕਿ ਇੱਥੇ ਬਹੁਤ ਬੁਰਾ ਹਾਲ ਹੈ। ਸਟਾਫ ਵੱਲੋਂ ਕੋਈ ਕਮੀ ਨਹੀਂ ਹੈ, ਸਟਾਫ ਪੂਰਾ ਹੈ, ਸਟਾਫ ਮਤਲਬ ਕੰਮ ਆਪਣਾ ਇਮਾਨਦਾਰੀ ਨਾਲ ਕਰ ਰਿਹਾ, ਲੇਕਿਨ ਜਿੱਥੇ ਹੈ ਹੀ ਘੱਟ ਹੈ, ਇੱਕ ਇੱਕ ਪੇਸ਼ੈਂਟ, ਇੱਕ ਇੱਕ ਡਾਕਟਰ ਕਿੰਨੇ ਕੁ ਮਰੀਜ਼ ਦੇਖ ਲੂਗਾ? ਸੌ ਦੇਖ ਲੂਗਾ, ਦੋ ਸੌ ਦੇਖ ਲੂਗਾ? ਜਦੋਂ ਹਜ਼ਾਰਾਂ ਦੀ ਤਾਦਾਦ ਨਾਲ ਮਰੀਜ਼ ਆਣਗੇ, ਕਿੱਦਾਂ ਡਾਕਟਰ ਦੇਖੂਗੇ? ਮਰੀਜ਼ਾਂ ਨੂੰ ਵੀ ਪਰੇਸ਼ਾਨੀ ਹੈ।
ਭਗਵੰਤ ਮਾਨ ਵੱਲੋਂ ਭਗਵੰਤ ਮਾਨ ਵੱਲੋਂ ਤਾਂ ਮੁਹੱਲਾ ਕਲੀਨਿਕ ਵੀ ਬਣਾਏ ਗਏ ਨੇ।
ਬਿਲਕੁਲ, ਮੁਹੱਲਾ ਕਲੀਨਿਕਾਂ ਦਾ ਕੋਈ ਫਾਇਦਾ ਨਹੀਂ ਹੋਇਆ। ਪਿੱਛੇ ਸਿਵਲ ਸਰਜਨ ਸਾਹਿਬ ਨੇ ਫੇਕ ਕਈ ਫੇਕ ਐਂਟਰੀਆਂ ਦੇਖੀ, ਫੇਕ ਐਂਟਰੀਆਂ ਦੀ ਇਨਕੁਆਇਰੀ ਕੀਤੀ ਤੇ ਉਹਦੇ 'ਚ ਕਈ ਜਿਹੜੀਆਂ ਇਨਕੁਆਇਰੀਆਂ ਸੀ ਉਹ ਫੇਕ ਨਿਕਲੀਆਂ ਨੇ। ਜਿਹੜੀਆਂ ਐਂਟਰੀ ਸੀ ਰਜਿਸਟਰਾਂ ਤੇ, ਉਹ ਫੇਕ ਇਨਕੁਆਇਰੀਆਂ ਨਿਕਲੀਆਂ ਸੀ। ਸੋ ਮੁਹੱਲਾ ਕਲੀਨਿਕ ਦਾ ਤਾਂ ਮੇਰੇ ਖਿਆਲ ਹੈ ਕੋਈ ਫਾਇਦਾ ਨਹੀਂ ਹੋਇਆ। ਸਰਕਾਰ ਨੂੰ ਇਹ ਤਾਂ ਪੈਸਾ ਵੇਸਟ ਕਰ ਰਹੀ ਹੈ। ਉਹੀ ਪੈਸਾ ਸਰਕਾਰ ਇੱਥੇ ਲਾਵੇ, ਇੰਸਟਾ ਇਨਫਰਾਸਟਰਕਚਰ ਇੱਥੇ ਕਰੇ। ਇੱਥੇ ਡਾਕਟਰਾਂ ਦੀ ਲੋੜ ਹੈ, ਇੱਥੇ ਸਟਾਫ ਦੀ ਲੋੜ ਹੈ। ਇੱਥੇ ਬਜਾਏ ਭਰਤੀ ਕਰਨ ਦੇ ਸਰਕਾਰ ਆਪਣੇ ਇੱਕ ਮੁਹੱਲਾ ਕਲੀਨਿਕ ਜਿਹੜਾ ਇੱਕ ਡ੍ਰੀਮ ਪ੍ਰੋਜੈਕਟ ਹੈ ਉਹਨੂੰ ਜ਼ਿਆਦਾ ਹਾਈਲਾਈਟ ਕਰ ਰਹੀ ਹੈ, ਉਹਦੇ ਤੇ ਜ਼ਿਆਦਾ ਪੈਸਾ ਲਾ ਰਹੀ ਹੈ। ਅੱਜ ਅਠਾਰਾਂ ਤਰੀਕ ਹੋ ਗਈ ਹੈ ਤੇ ਜਿਹੜੇ ਕਰਮਚਾਰੀ ਆ ਉਹਨਾਂ ਨੂੰ ਅੱਜ ਤਨਖਾਹ ਨਹੀਂ ਮਿਲੀ। ਅਠਾਰਾਂ ਤਰੀਕ, ਪੰਤਾਲੀ ਸੌ ਤਨਖਾਹ ਜਿਹੜੀ ਮਹੀਨੇ ਦੀ, ਉਹ ਮਿਲੀ ਨਹੀਂ ਹਲੇ ਤੱਕ। ਕਿਸ ਤਰ੍ਹਾਂ ਗੁਜ਼ਾਰਾ ਕਰੂਗਾ ਇੱਕ ਕੱਚਾ ਕਰਮਚਾਰੀ? ਭਗਵੰਤ ਮਾਨ ਸਰਕਾਰ ਕਹਿੰਦੇ ਸੀ ਕੱਚਾ ਸ਼ਬਦ ਜਿਹੜਾ ਅਸੀਂ ਨਹੀਂ ਰਹਿਣ ਦੇਵਾਂਗੇ, ਕੱਚਾ ਮੁਲਾਜ਼ਮ ਰਹਿਣ ਨਹੀਂ ਦੇਵਾਂਗੇ। ਮੈਨੂੰ ਲੱਗਦਾ ਕੱਚਾ ਮੁਲਾਜ਼ਮ ਉੱਦਾਂ ਹੀ ਮਰ ਜਾਊਗਾ। ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਕਿ ਭਗਵੰਤ ਮਾਨ ਜੀ, ਆਪਣੇ ਐਸਐਮਓ, ਆਪਣੇ ਸਿਵਲ ਸਰਜਨ ਨੂੰ ਕਹੋ ਇੱਥੇ ਆ ਕੇ ਕੱਚੇ ਮੁਲਾਜ਼ਮਾਂ ਦਾ ਗਲਾ ਘੋਟ ਦਿਓ, ਮਾਰ ਦਿਓ, ਤੁਹਾਨੂੰ ਤਨਖਾਹ ਵੀ ਦੇਣ ਦੀ ਲੋੜ ਨਹੀਂ ਪਊਗੀ।
ਨਹੀਂ, ਪਰ ਜੇ ਅਸੀਂ ਦੇਖੀਏ, ਜਿਹੜੇ ਤੁਸੀਂ ਕੱਚੇ ਮੁਲਾਜ਼ਮਾਂ ਦੀ ਗੱਲ ਕਰਦੇ ਆ, ਉਹਨਾਂ ਨੇ ਤੁਹਾਨੂੰ ਸਹਿਯੋਗ ਦਿੱਤਾ, ਉਹਨਾਂ ਨੂੰ ਸ਼ਾਮਲ ਕਰੋ ਇਹ 'ਚ।
ਨਹੀਂ ਸ਼ਾਮਿਲ, ਮੈਂ ਪ੍ਰਧਾਨ ਆ, ਮੈਂ ਬੈਠਾ ਵਾਂ, ਬਾਕੀ ਡਿਊਟੀਆਂ ਕਰ ਰਹੇ, ਜਦੋਂ ਮੌਕੇ ਤੇ ਆ ਜਾਣਗੇ, ਆ ਰਹੇ, ਹਾਜ਼ਰੀ ਲਾ ਰਹੇ ਆਪਣੀ। ਕਿਉਂਕਿ ਅਸੀਂ ਲੱਕੀ ਕਪੂਰ ਜੀ ਨੂੰ ਅਸੀਂ ਇਹੀ ਕਿਹਾ ਸੀ ਕਿ ਇੱਥੇ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ ਵੀਹ ਪਰਸੈਂਟ ਸਿਰਫ ਰੈਗੂਲਰ ਸਟਾਫ ਹੈ, ਅੱਸੀ ਪਰਸੈਂਟ ਜਿਹੜਾ ਮੁਲਾਜ਼ਮ ਹੈ ਉਹ ਕੱਚਾ, ਅੱਸੀ ਪਰਸੈਂਟ। ਜੇ ਅੱਸੀ ਪਰਸੈਂਟ ਅੱਜ ਦੀ ਡੇਟ 'ਚ ਮੁਲਾਜ਼ਮ ਕੰਮ ਬੰਦ ਕਰਕੇ ਇੱਥੇ ਬਹਿ ਜਾਣ ਤਾਂ ਮੇਰੇ ਖਿਆਲ ਲੁਧਿਆਣੇ ਸ਼ਹਿਰ ਦਾ ਇਨਫਰਾਸਟਰਕਚਰ ਪੂਰਾ ਖਰਾਬ ਹੋ ਜਾਊਗਾ ਔਰ ਲੋਕਾਂ ਨੂੰ ਸਿਹਤ ਸਹੂਲਤ ਦੇ ਨਾਂ ਤੇ ਮਰਨਾ ਹੀ, ਲੋਕਾਂ ਨੂੰ ਮਰ ਹੀ ਜਾਣਗੇ। ਸੋ ਅਸੀਂ ਉਸ ਗੱਲ ਨੂੰ ਲੱਕੀ ਕਪੂਰ ਜੀ ਨੇ ਕਿਹਾ ਕਿ ਨਹੀਂ, ਤੁਸੀਂ ਹਲੇ ਐਮਰਜੈਂਸੀ ਡਿਊਟੀ ਕਰੋ, ਡਿਊਟੀਆਂ ਜੁਆਇਨ ਕਰੋ, ਕੋਈ ਦਿੱਕਤ ਨਹੀਂ, ਤੁਸੀਂ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਇਹ ਮੈਂ ਲੱਕੀ ਕਪੂਰ ਜੀ ਦੀ ਸਿਫਤ ਕਰਦਾ ਵਾਂ ਕਿ ਇਹਨਾਂ ਨੇ ਇਹੀ ਗੱਲ ਕਹੀ ਹੈ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਆਪਣਾ ਜਿਹੜਾ ਧਰਨਾ ਉਹ ਸ਼ਾਂਤੀਪੂਰਵਕ ਚੱਲਣਾ ਚਾਹੀਦਾ, ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਕੀ ਉਹਨਾਂ ਲਈ ਇੱਕ ਕੋਈ ਬੈਚ ਨਹੀਂ ਬਣਨਾ ਚਾਹੀਦਾ, ਜਿੱਦਾਂ ਮਤਲਬ ਜਿਹੜੇ ਕੱਚੇ ਮੁਲਾਜ਼ਮ ਹੈ, ਜਾਂ ਤਾਂ ਉਹਨਾਂ ਨੂੰ ਕੋਈ ਜਿਹੜੀ ਸੁਵਿਧਾ, ਪਰ ਚਲੋ ਪੱਕੇ ਮੁਲਾਜ਼ਮਾਂ ਵੱਲ ਵਾਂਗ ਨਾ ਦੇਣ, ਪਰ ਉਹਨਾਂ ਦਾ ਕਮ ਸੇ ਕਮ ਇਹ ਤਾਂ ਹੋ ਜਾਵੇ ਵੀ ਮਤਲਬ ਜਿਹੜਾ ਉਹਨਾਂ ਦੇ ਤਰਕ ਸੰਗਤ ਉਹਨਾਂ ਨੂੰ ਸੈਲਰੀ ਵੀ ਮਿਲ ਜਾਵੇ ਤੇ ਤਰਕ ਸੰਗਤ ਉਹਨਾਂ ਦਾ ਮਤਲਬ ਪਰਿਵਾਰ ਵੀ ਚੱਲ ਜਾਵੇ।
ਬਿਲਕੁਲ, ਅਸੀਂ ਤਾਂ ਵਾਰ-ਵਾਰ ਮੰਗ ਕੀਤੀ, ਅਸੀਂ ਤਾਂ ਕਈ ਮੰਗ ਪੱਤਰ ਦੇ ਚੁੱਕੇ ਹਾਂ, ਡੀਸੀ ਨੂੰ ਦੇ ਚੁੱਕੇ ਹਾਂ, ਐਮਪੀ ਨੂੰ ਦੇ ਸਕਦੇ ਹਾਂ, ਲੋਕਲ ਐਮਐਲਏ, ਸਾਰੇ ਐਮਐਲਏ ਨੂੰ ਵੀ ਦੇ ਚੁੱਕੇ ਹਾਂ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਸਰਕਾਰ ਕੰਮ ਕਰਨਾ ਹੀ ਨਹੀਂ ਚਾਹੁੰਦੀ ਇਸ ਟੌਪਿਕ ਤੇ, ਜਾਂ ਸਰਕਾਰ ਲੋਕਾਂ ਨੂੰ ਦੇਣਾ ਨਹੀਂ ਚਾਹੁੰਦੀ ਸਿਹਤ ਸਹੂਲਤ, ਸਿਰਫ ਕਾਗਜ਼ਾਂ ਤੇ ਦੇਣਾ ਚਾਹੁੰਦੀ ਹੈ। ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਾਂਗਾ, ਲੁਧਿਆਣੇ 'ਚ ਸੌ ਬੋਰਡ ਘੱਟ ਲਾ ਦਿਓ, ਲੇਕਿਨ ਮੁਲਾਜ਼ਮਾਂ ਦੀ ਤਨਖਾਹਾਂ ਦਾ ਟਾਈਮ ਸਿਰ ਦੇ ਦਿਓ। ਪੰਤਾਲੀ ਸੌ ਜਿਹੜੀ ਤਨਖਾਹ ਹੈ, ਜਿਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ, ਘੱਟੋ ਘੱਟ ਉਹ ਤਾਂ ਕਰ ਦੇਣ। ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਸਾਹਿਬ।
ਸਰ, ਬੋਰਡ ਦੀ ਬੋਰਡ ਦੀ ਗੱਲ ਕੀਤੀ ਹੈ, ਬੋਰਡ ਦੇ ਪੈਸੇ ਆਉਂਦੇ ਕਿੱਥੋਂ ਹੈ?
ਉਹ ਸਰਕਾਰ ਜਨਤਾ ਦਾ ਪੈਸਾ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਸੌ ਦੋ ਸੌ ਬੋਰਡ ਘੱਟ ਲਾ ਲਓ ਲੁਧਿਆਣੇ ਸ਼ਹਿਰ 'ਚ, ਲੇਕਿਨ ਲੁਧਿਆਣਾ ਸਿਵਲ ਹਸਪਤਾਲ ਦੀ ਹਾਲਤ ਸੁਧਾਰ ਦਿਓ, ਲੋਕਾਂ ਨੂੰ ਵਧੀਆ ਸਿਹਤ ਸਹੂਲਤ ਦੇ ਦਿਓ, ਤਾਂ ਕਿ ਲੋਕਾਂ ਨੂੰ ਵਧੀਆ ਸਹੂਲਤ ਮਿਲੇਗੀ ਤਾਂ ਲੋਕ ਸਰਕਾਰ ਤੋਂ ਹੀ ਖੁਸ਼ ਹੋਣਗੇ। ਇਹ ਕੋਈ ਪੋਲੀਟੀਕਲ, ਇਹਨੂੰ ਪੋਲੀਟੀਕਲ ਦਿੱਤਾ ਜਾ ਰਿਹਾ, ਲੇਕਿਨ ਮਹਾਦੇਵ ਸੈਨਾ ਜਿਹੜੇ ਹਮੇਸ਼ਾ ਹੀ ਲੋਕਾਂ ਦੇ ਜਨਹਿਤ ਜਨ ਨਾਇਕ ਨੇ, ਲੱਕੀ ਕਪੂਰ ਜੀ ਲੋਕਾਂ ਦੇ ਮੁੱਦੇ ਨੇ, ਉਹਨਾਂ ਦਾ ਕੋਈ ਪਰਸਨਲ ਮੁੱਦਾ ਨਹੀਂ ਹੈਗਾ। ਉਹਨਾਂ ਨੇ ਇੱਥੋਂ ਇਲੈਕਸ਼ਨ ਨਹੀਂ ਲੜਨੇ, ਲੇਕਿਨ ਇੱਕ ਕੀ ਹੈ, ਇੱਕ ਮੁੱਦਾ ਹੈ ਲੋਕਾਂ ਦੀ। ਲੋਕ ਇਹਨਾਂ ਕੋਲ ਹੀ ਆਉਂਦੇ ਨੇ, ਭਾਜੀ ਸਾਡਾ ਆਹ ਪੇਸ਼ੈਂਟ ਆ, ਸਾਡਾ ਉਹ ਪੇਸ਼ੈਂਟ, ਉਹ 'ਤੇ ਡਾਕਟਰ ਨਹੀਂ ਹੋਊਗਾ, ਸਟਾਫ ਨਹੀਂ ਹੋਊਗਾ, ਕਿੱਦਾਂ ਲੋਕਾਂ ਦੀ ਸਮੱਸਿਆਵਾਂ ਹੱਲ ਹੋਣਗੀਆਂ? ਅੱਜ ਐਮਪੀ ਸੰਜੀਵ ਅਰੋੜਾ ਜੀ ਆਏ ਨੇ, ਜੇ ਬਿਹਤਰ ਹੁੰਦਾ ਐਮਪੀ ਸੰਜੀਵ ਅਰੋੜਾ ਜੀ ਇੱਕ ਹਸਪੀਟਲ ਦਾ ਦੌਰਾ ਕਰਦੇ ਤੇ ਇਹਨਾਂ ਨੂੰ ਝੂਠਾ ਸਾਬਿਤ ਕਰਕੇ ਦਿਖਾਉਂਦੇ ਕਿ ਇਹ ਝੂਠ ਬੋਲਦੇ ਨੇ। ਇੱਥੇ ਸਟਾਫ ਪੂਰਾ ਹੈ, ਇੱਥੇ ਇਨਫਰਾਸਟ੍ਰਕਚਰ ਪੂਰਾ ਹੈ, ਇੱਥੇ ਪੇਸ਼ੈਂਟ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ, ਇਹਨਾਂ ਨੂੰ ਝੂਠਾ ਸਾਬਤ ਕਰਕੇ ਦਿਖਾਉਂਦੇ ਫਿਰ।
ਮਤਲਬ ਤੁਹਾਡੇ ਧਰਨੇ ਦੇ ਵਿੱਚ ਨਹੀਂ ਆਏ?
ਉਹ ਐਸਐਮਓ ਕੋ ਬੈਠ ਕੇ ਚਲੇ ਗਏ।
ਐਸਐਮਓ ਦੇ ਬੈਠ ਕੇ, ਐਸਐਮਓ ਦੇ ਬੈਠੇ, ਚਾਹ ਪੀਤੀ, ਏਸੀ ਔਨ ਕੀਤਾ, ਚਲੇ ਗਏ। ਸਿਰਫ ਇਹ ਕਾਗਜ਼ੀ ਦੌਰੇ ਹੈ, ਕਾਗਜ਼ੀ ਕਾਰਵਾਈ ਹੈ। ਸ਼ਾਇਦ ਐਸੇ ਕਰਕੇ ਭਗਵੰਤ ਮਾਨ ਸਰਕਾਰ ਤੇਰਾਂ ਜ਼ੀਰੋ ਨਹੀਂ, ਸਿਰਫ ਤਿੰਨ ਜ਼ੀਰੋ ਰਹਿ ਗਿਆ, ਤਿੰਨ ਸੀਟਾਂ ਮਿਲੀਆਂ ਨੇ, ਕਿਉਂਕਿ ਜਿਹੜੇ ਸਿਹਤ ਮੰਤਰੀ ਹੈ, ਜੇ ਐਡੇ ਵੱਡੇ ਵੱਡੇ ਸਿਹਤ ਮੰਤਰੀ ਦਾਅਵੇ ਕਰਦੇ ਆ, ਪਟਿਆਲੇ 'ਚੋਂ ਹਾਰ ਕਿਉਂ ਗਏ ਫਿਰ? ਉਹ ਨਕਾਰੇ ਹੋਏ ਨੇਤਾ ਨੇ। ਸੋ ਮੈਂ ਬੇਨਤੀ ਕਰਦਾ ਵਾਂ ਸਰਕਾਰ ਨੂੰ ਕਿ ਹਲੇ ਵੀ ਢਾਈ ਸਾਲ ਹੈਗੇ ਨੇ, ਔਰ ਦੇਖੋ ਇਹਨਾਂ ਨੇ ਇਹ ਤਾਂ ਹੈ ਨਹੀਂ ਕਿ ਸਰਕਾਰ ਬਣਦੇ ਹੀ ਧਰਨਾ ਲਾਤਾ, ਢਾਈ ਸਾਲ ਸਰਕਾਰ ਨੂੰ ਦਿੱਤੇ ਆ ਕਿ ਸਰਕਾਰ ਜੀ ਤੁਸੀਂ ਆਪਣਾ ਕੰਮ ਕਰਕੇ ਦਿਖਾਓ। ਜੇ ਮੇਰੇ ਖਿਆਲ ਸਿਵਲ ਹਸਪੀਟਲ ਸਾਰਾ ਕੁਝ ਸਹੀ ਹੁੰਦਾ ਤਾਂ ਭੁੱਖ ਹੜਤਾਲ ਕਰਨ ਦੀ ਲੋੜ ਨਹੀਂ ਪੈਂਦੀ।
ਅੱਜ ਹੀ ਸਰ ਸਿਵਲ ਦੇ ਬਾਹਰ ਧਰਨਾ ਲਾ ਕੇ ਬੈਠੇ ਹੋ, ਕਾਹਦਾ ਧਰਨਾ ਲਗਾ ਕੇ ਬੈਠੇ ਹੋ? ਕਿੰਨੇ ਦਿਨ ਹੋ ਗਏ ਤੁਹਾਨੂੰ ਧਰਨੇ ਤੇ?
ਇਹ ਸਿਵਲ ਦੇ ਅੰਦਰ ਬੈਠੇ ਧਰਨਾ ਲਈ, ਐਮਰਜੈਂਸੀ ਬਾਹਰ ਧਰਨਾ ਲਾਇਆ ਆਪਾਂ। ਸਾਨੂੰ ਚੌਥਾ ਦਿਨ ਅੱਜ ਧਰਨਾ ਲਾਉਂਦੇ।
ਕਿਸ ਚੀਜ਼ ਦਾ ਧਰਨਾ ਲਗਾਇਆ?
ਧਰਨਾ ਅਸੀਂ ਇਹ ਲਾਇਆ ਸਿਵਲ ਹਸਪਤਾਲ ਜਿਹੜੇ ਡਾਕਟਰ ਘੱਟ ਹੈ, ਸਟਾਫ ਘੱਟ ਹੈ, ਕੱਚੇ ਮੁਲਾਜ਼ਮ ਪੱਕੇ ਕਰੋ, ਐਮਰਜੈਂਸੀ ਡਾਕਟਰ ਅਲੱਗ ਅਲੱਗ ਵਿਭਾਗ ਦੇ ਦਿਓ ਕਰੋ, ਪਰਚੇ ਵੱਖਰੇ ਕੱਟੇ, ਮਰੀਜ਼ ਵੱਖਰੇ ਦੇਖਣ, ਓ ਪੀ ਡੀ ਡਾਕਟਰ ਹਰ ਵਿਭਾਗ ਦੇ ਤਿੰਨ ਚਾਰ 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 ਡਾਕਟਰ ਕਰੋ, ਬੈੱਡ ਵਧਾਓ, ਮਸ਼ੀਨਰੀ ਲਿਆਓ, ਕੱਚੇ ਮੁਲਾਜ਼ਮ ਪੱਕੇ ਕਰੋ, ਜਿਹੜੇ ਪੰਤਾਲੀ ਤੋਂ ਪੈਂਹਠ ਸੌ ਦੇ ਕੰਮ ਕਰ ਰਹੇ ਆ, ਉਹਨਾਂ ਗਰੀਬਾਂ ਦਾ ਵਿਚਾਰਾ ਦਾ ਭਲਾ ਕਰੋ। ਇਹ ਧਰਨਾ ਦਾ।
ਜੇ ਜਿਹੜਾ ਧਰਨਾ ਹੈ, ਉਹਦਾ ਕੋਈ ਅਸਰ ਵੀ ਹੋਇਆ?
ਅੱਜ ਦੇਖੋ, ਬੜੀ ਸ਼ਰਮ ਵਾਲੀ ਗੱਲ ਹੈ।
ਹਾਂਜੀ।
ਅੱਜ ਸੰਜੀਵ ਅਰੋੜਾ ਜੀ, ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਆ, ਅੱਜ ਉਹ ਉੱਥੇ ਆਏ, ਇੱਥੋਂ ਗਏ ਸਿੱਧਾ ਮੈਡਮ ਐਸਐਮਓ ਦੇ ਕਮਰੇ ਬੈਠੇ, ਉੱਥੇ ਨਾ ਚਾਹ ਚੂ ਪੀਤੀ, ਉੱਥੋਂ ਹੀ ਉੱਠ ਕੇ ਗੱਡੀ ਵੇ ਕੇ ਚਲੇ ਗਏ। ਉਹਨਾਂ ਨੇ ਸਾਡੇ ਧਰਨੇ 'ਤੇ ਆਉਣਾ ਮੁਨਾਸਬ ਵੀ ਨਹੀਂ ਸਮਝਿਆ ਕਿ ਇੱਥੇ ਧਰਨੇ 'ਤੇ ਅਸੀਂ ਪੁੱਛੀਏ ਇੱਥੇ ਦਿੱਕਤਾਂ ਕੀ ਹੈ। ਦੇਖੋ, ਇਹ ਜਿਹੜੀ ਸਰਕਾਰ ਆ, ਮੁੰਗੇਰੀ ਲਾਲ ਕੇ ਹਸੀਨ ਸੁਪਨੇ ਸਰਕਾਰ ਆ। ਇਹਨਾਂ ਦੇ ਜੁਮਲੇ ਆ ਨਵੇਂ ਨਵੇਂ। ਭਗਵੰਤ ਮਾਨ ਜੀ ਵੱਡੇ ਵੱਡੇ ਵਾਅਦੇ ਕਰਦੇ ਆ, ਇੱਥੇ ਅਸੀਂ ਇੰਨੀ ਭਰਤੀ ਕਰਤੀ ਸੀ, ਆਹ ਕਰਤਾ, ਕੋਈ ਸਭ ਨਹੀਂ, ਸਭ ਖੋਖਲੇ ਦਾਅਵੇ ਆ। ਇੱਥੇ ਜੋ ਹਾਲਾਤ ਆ, ਤੁਸੀਂ ਸਿਵਲ ਹਸਪਤਾਲ ਦੇ ਵਿੱਚ ਘੁੰਮਦੇ ਹੋ, ਤੁਸੀਂ ਦੇਖੋ ਇੱਥੇ ਜੋ ਗਰੀਬ ਤਬਕਾ ਲੋਕ ਆਉਂਦੇ ਆ, ਸਾਰੇ ਪਰੇਸ਼ਾਨ ਆ, ਸਾਰੇ ਦਿੱਕਤ ਆ ਰਹੀ ਹੈ। ਅਸੀਂ ਤਾਂ ਉਹ ਗਰੀਬਾਂ ਦੀ ਆਵਾਜ਼ ਚੱਕਣ ਦੇ ਜਾਂ ਇਹਨਾਂ ਦੇ ਜਿਹੜੇ ਮੁਲਾਜ਼ਮ ਆ, ਇਹਨਾਂ ਦੀ ਆਵਾਜ਼ ਚੱਕ ਕੇ ਬੈਠੇ ਆ। ਜੇ ਇੱਥੇ ਨਹੀਂ ਸੁਣਵਾਈ ਸਾਡੀ ਹੁੰਦੀ, ਸਾਡਾ ਧਰਨਾ ਜਾਰੀ ਹੈ ਜੀ। ਇਹ ਸਾਰਾ ਕੁਛ ਇਹ ਵਿੱਚ ਹੀ ਆਉਂਦਾ ਜੀ ਮੰਗਾਂ ਦੇ।
ਹਾਂਜੀ।
ਸਿਵਲ ਹਸਪਤਾਲ ਸਾਰਾ ਕੁਝ ਵਿੱਚ ਹੈ ਜੀ। ਇੱਥੇ ਪੀਣ ਦਾ ਪਾਣੀ ਤੁਹਾਡੀ ਗੱਲ ਸਹੀ ਹੈ ਨਹੀਂ, ਇੱਥੇ ਬਾਥਰੂਮ ਬਹੁਤ ਗੰਦੇ ਆ। ਤੁਸੀਂ ਹੁਣ ਵੀ ਅੰਦਰ ਜਾਓ, ਸੀਵਰੇਜ ਜਾਮ ਹੈ, ਬਾਥਰੂਮ ਜਿਹੜਾ ਬੈਕ ਮਾਰਿਆ, ਇੱਥੇ ਇੰਨੀ ਮੁਸ਼ਕ ਹੈ। ਮੈਂ ਕਹਿੰਦਾ ਤੁਹਾਨੂੰ ਡਾਕਟਰ ਹੈ, ਤੁਹਾਨੂੰ ਸਟਾਫ ਹੈ ਜਿਹੜਾ ਇੱਥੇ ਵੇ ਕੰਮ ਕਰ ਰਿਹਾ। ਇਹੋ ਜਿਹੀ ਜਿਹੜੀ ਮਾੜੇ ਹਾਲਾਤ ਆ, ਉੱਥੇ ਤਾਂ ਬਹਿ ਨਹੀਂ ਹੁੰਦਾ ਜਿਹੜਾ ਕੰਮ ਕਰ ਰਿਹਾ। ਇਹ ਪਾਣੀ ਵੀ ਆਪਣਾ ਮੁੱਲ ਲਿਆ ਕੇ ਪੀਂਦੇ ਵਾ ਸਾਰੇ, ਆਪਣੇ ਘਰੋਂ ਪਾਣੀ ਬੋਤਲ ਲਿਆ ਕੇ ਦਿੰਦੇ, ਪਾਣੀ ਬੋਤਲ ਘਰੋਂ ਲੈ ਕੇ ਜਾਂਦੇ। ਇੱਥੇ ਜੋ ਹਾਲਾਤ ਆ, ਤੁਹਾਡੀ ਗੱਲ ਸਹੀ ਹੈ। ਇੱਥੇ ਪਿੱਛੇ ਕਿੰਨੀਆਂ ਐਂਬੂਲੈਂਸ ਖੜੀਆਂ, ਇਹਨਾਂ ਖਟਾਰਾ ਕੀਤੀਆਂ ਪਈਆਂ, ਉਹਨਾਂ ਸਹੀ ਕਰਾ ਕੇ ਚਲਾਇਆ ਜਾਏ।
ਹੂੰ
ਇੱਥੇ ਹਰ ਚੀਜ਼ ਦੀ ਦਿੱਕਤ ਹੈ। ਸਾਡੀ ਜਿਹੜੀ ਧਰਨਾ ਅਸੀਂ ਇਸੇ ਕਰਕੇ ਹੀ ਲਾਇਆ। ਇੱਥੇ ਇੱਕ ਹਜ਼ਾਰ ਪਿੰਡ ਲੱਗਦਾ ਲੁਧਿਆਣੇ ਸ਼ਹਿਰ ਨੂੰ ਅਤੇ ਪੱਚੀ ਸੌ ਪੱਚੀ ਹਜ਼ਾਰ ਪੱਚੀ ਲੱਖ ਪੱਚੀ ਲੱਖ ਲੋਕ ਆ ਇੱਥੇ ਜਿਹੜੇ ਪੂਰੇ ਲੁਧਿਆਣੇ ਸ਼ਹਿਰ 'ਚ।
ਹਾਂ।
ਇੱਥੇ ਜੋ ਹਾਲਾਤ ਆ ਤੁਹਾਡੇ ਸਾਹਮਣੇ, ਮਹਾਨਗਰ ਇਹ ਕਾਹਦਾ ਮਹਾਨਗਰ ਹੈ? ਇਹਨਾਂ ਦਾ ਬੇੜਾ ਗਰਕ ਕਰਕੇ ਰੱਖਤਾ ਲੁਧਿਆਣੇ ਸ਼ਹਿਰ ਦਾ। ਜਦ ਦੀ ਸਰਕਾਰ ਆਈ, ਪੰਜਾਬ ਦਾ ਬੇੜਾ ਗਰਕ ਕਰਤਾ ਜੀ।
ਮੌਜੂਦਾ ਜਿਹੜੇ ਐਮਐਲਏ ਇੱਥੇ ਦੇ ਹੈਗੇ ਨੇ, ਉਹਨਾਂ ਨੇ ਕਿਹਾ ਸੀਗਾ ਕਿ ਲੁਧਿਆਣੇ ਦੇ ਜਿਹੜਾ ਸਿਵਲ ਹਸਪੀਟਲ ਆ, ਸਮਾਰਟ ਸਿਟੀ ਵਾਂਗੂ ਗਿਣਿਆ ਜਾਊਗਾ।
ਤੁਹਾਡੇ ਸਾਹਮਣੇ ਹੀ ਹੈ ਜੀ ਇਹ ਸਮਾਰਟ ਸਿਟੀ। ਇਹ ਤੁਹਾਨੂੰ ਨਜ਼ਰ ਆਉਂਦਾ ਵੀ ਤੁਸੀਂ ਇੰਨੀਆਂ ਖਾਮੀਆਂ ਆਪ ਹੀ ਗਿਣਾਤੀਆਂ, ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪਈ, ਮੈਨੂੰ ਤਾਂ ਕੁਛ ਕਹਿਣ ਦੀ ਲੋੜ ਨਹੀਂ, ਤੁਸੀਂ ਆਪ ਦੇਖ ਲਓ ਇੱਥੇ ਕੀ ਹਾਲਾਤ ਆ।
ਤੇ ਪਿਛਲੇ ਦਿਨੀ ਨਾ ਮੈਡੀਕਲ ਵੇਸਟ ਜਿਹੜਾ ਮਤਲਬ ਇਹ ਚੋਂ ਨਿਕਲਦਾ ਹਸਪੀਟਲ ਚੋਂ, ਉਹ ਕਹਿੰਦੇ ਆ ਵੀ ਹਜ਼ਾਰਾਂ ਕਿੱਲੋ ਦੇ ਹਿਸਾਬ ਨਾਲ ਰੋਜ਼ ਨਿਕਲਦਾ, ਤੇ ਉਹਦੇ ਵਾਸਤੇ ਇਹਨਾਂ ਨੇ ਕੋਈ ਸਭ ਪ- ਪ੍ਰਬੰਧ ਕੀਤਾ ਗੱਡੀਆਂ ਲਈ?
ਹਾਲੇ ਤੁਹਾਡੇ ਸਾਹਮਣੇ ਮੈਂ ਕੋਈ ਪ੍ਰਬੰਧ ਹੀ ਨਹੀਂ ਕੋਈ।
ਹੂੰ
ਜੇ ਇੰਨੇ ਸਹੂਲਤ ਹੋਏ ਤਾਂ ਅਸੀਂ ਧਰਨਾ ਲਗਾਈਏ ਕਿਉਂ, ਅਸੀਂ ਭੁੱਖ ਹੜਤਾਲ ਬੈਠੀਏ ਕਿਉਂ?
ਹਾਂ ਹਾਂ।
ਠੀਕ ਹੈ ਨਾ, ਇਹ ਤੁਹਾਡੇ ਸਾਹਮਣੇ ਹੀ ਹੈ।
ਤੁਸੀਂ ਐਸਐਮਓ ਕੋਲ ਗਏ ਸੀਗੇ?
ਅਸੀਂ ਗਏ ਸੀ, ਡੀ ਸੀ ਸਾਨੂੰ ਮੰਗ ਦਿੱਤਾ ਜੀ, ਇਹ ਡੀ ਸੀ ਸਾਹਿਬ ਨੂੰ ਮੰਗ ਦਿੱਤਾ ਜੀ। ਉਸ ਤੋਂ ਬਾਅਦ ਬਾਰਾਂ ਪੰਦਰਾਂ ਧਰਨਾ ਲਗਾਇਆ। ਐਸ ਮੈਡਮ ਤੇ ਤਹਿਸੀਲਦਾਰ ਸਾਹਿਬ ਸਾਡੇ ਕੋਲ ਆਏ ਸੀ, ਮਗਰ ਅਸੀਂ ਕਿਹਾ ਸਾਡੇ ਮਸਲਾ ਲਿਆ ਲਈ ਜੇ ਉੱਪਰ ਮੰਗ ਪੱਤਰ ਦਿੱਤਾ।
ਜੇ ਤੁਹਾਡੀ ਮੰਗਾਂ ਨਾ ਪੂਰੀਆਂ ਕੀਤੀਆਂ ਫਿਰ ਕਿੱਦਾਂ?
ਅਸੀਂ ਬੈਠੇ ਆ ਜੀ। ਆ ਸਾਨੂੰ ਉਹਨੇ ਪ੍ਰਤਾਪ ਸਿੰਘ ਬਾਜਵੇ ਦਾ ਫੋਨ ਆਇਆ ਸੀ, ਕਹਿੰਦੇ ਕੋਈ ਨਹੀਂ, ਅਸੀਂ ਤੁਹਾਡੇ ਲਈ ਬੈਠੇ ਹਾਂ। ਇੰਨੇ ਹੌਸਲਾ ਬਹੁਤਾ ਵੱਡੇ ਲੀਡਰ ਦਾ ਜੀ।
ਨਹੀਂ ਤੇ ਅਗਲਾ ਪਲਾਨ ਕਿੱਦਾਂ, ਮਤਲਬ ਕੋਈ ਵੱਡੇ ਪੈਮਾਨੇ ਤੇ ਕਰਨ ਦਾ ਹੈ ਕੋਈ?
ਕਰਾਂਗੇ ਜੀ, ਜੇ ਨਾ ਸਾਡਾ ਮਸਲਾ ਹੱਲ ਹੋਇਆ ਤਾਂ ਅਸੀਂ ਵੱਡਾ ਇਕੱਠ ਵੀ ਕਰਾਂਗੇ ਇੱਥੇ, ਵੱਡੇ ਇਕੱਠ ਨਾਲ ਬੈਠਾਂਗੇ ਵੀ ਇੱਥੇ।
ਹਾਂ ਹਾਂ। ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀਆਂ ਲੁਧਿਆਣੇ ਦੀਆਂ ਸੰਸਥਾਵਾਂ ਹੈਗੀਆਂ ਉਹਨਾਂ ਨੂੰ ਨਾਲ ਲੈ ਕੇ ਚੱਲਿਆ ਜਾਵੇ?
ਸਾਡਾ ਸਹਿਯੋਗ ਦੇ ਰਿਹਾ ਜੀ ਹੁਣ ਵਾਲਮੀਕੀ ਭਾਈਚਾਰਾ ਸਾਨੂੰ ਸਹਿਯੋਗ ਦੇ ਕੇ।
ਹਾਂ ਹਾਂ।
ਪਰਸੋਂ ਮੁੰਡਮ ਭਾਈਚਾਰਾ ਦੇ ਗਿਆ।
ਹਾਂ।
ਇੱਥੇ ਜਿਹੜਾ ਸਟਾਫ ਆ, ਸਾਨੂੰ ਉਹ ਭਾਈਚਾਰਾ ਦੇ ਗਿਆ।
ਹਾਂ।
ਇੱਕ ਅੰਬੇਦਕਰ ਅੰਬੇਦਕਰ ਰਾਜਸਥਾਨ ਬਰਾਦਰੀ ਸਾਨੂੰ ਭ- ਭਾਈਚਾਰਾ ਦੇ ਸਮਰਥਨ ਦੇਗੀ।
ਹਾਂ।
ਆ ਹਾਂ, A S I human right ਦੇਗੀ। ਆਹ ਦੇਖੋ, ਅੰਬੇਦਕਰ ਸਾਨੂੰ ਇਹ ਵੀ ਦੇ ਗਏ। ਹਰ ਹਰ ਤਰ੍ਹਾਂ ਦਾ ਸਾਨੂੰ ਸਮਰਥਨ ਮਿਲਿਆ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਜੀ, ਬੈਠੇ ਨੇ ਭੁੱਖ ਹੜਤਾਲ ਨਾਲ, ਤੁਸੀਂ ਉਸ ਬਾਰੇ ਕੀ ਕਹੋਗੇ?
ਹਾਂ, ਉਹ ਧਰਨਾ ਨਹੀਂ, ਐਕਚੁਅਲੀ ਜਸਟ ਭੁੱਖ ਹੜਤਾਲ ਹੈ ਅਤੇ ਉਹਦੇ ਵਿੱਚ ਮਤਲਬ ਸਾਡੇ ਹੋਸਪਿਟਲ ਦੀ ਵਰਕਿੰਗ ਦੇ ਅਗੇਂਸਟ ਕੁਛ ਵੀ ਨਹੀਂ ਹੈ। ਉਹ ਬੇਸਿਕਲੀ ਸ਼ਾਂਤੀਪੂਰਵਕ ਆਪਣਾ ਬੈਠੇ ਨੇਗੇ ਅਤੇ ਉਹਦਾ ਮਤਲਬ ਕੋਈ ਸਾਡੀ ਵਰਕਿੰਗ ਨਾਲ ਰਿਲੇਟਡ ਨਹੀਂ ਹੈ ਵੀ ਜੇ ਮੈਂ ਉਹਦੇ ਉੱਤੇ ਕੋਈ ਐਕਸ਼ਨ ਲਵਾਂ ਜਾਂ ਸਾਡੇ ਕੋਲੋਂ ਕੋਈ ਡਿਸਸੈਟਿਸਫੈਕਸ਼ਨ ਹੈ ਉਹਨਾਂ ਨੂੰ, ਠੀਕ ਹੈ। ਉਹਨਾਂ ਦੇ ਜੋ ਏਜੰਡੇ ਆ, ਤੁਸੀਂ ਉਹਨਾਂ ਨੂੰ ਡਾਇਰੈਕਟਲੀ ਵੀ ਪੁੱਛ ਲਓ। ਅਸੀਂ ਉਹਨਾਂ ਨੂੰ ਇੱਕ ਦੋ ਵਾਰ ਪੋਲਾਈਟਲੀ ਕਿਹਾ ਵੀ ਹੈ ਵੀ ਸਾਨੂੰ ਪ੍ਰੋਬਲਮ ਦੱਸੋ, ਤਾਂ ਉਹਨਾਂ ਨੇ ਸਾਨੂੰ ਹੱਥ ਜੋੜ ਕੇ ਹੀ ਬੇਨਤੀ ਕੀਤੀ ਹੈ ਵੀ ਅਸੀਂ ਸ਼ਾਂਤੀਪੂਰਵਕ ਆਪਣਾ ਪ੍ਰਦਰਸ਼ਨ ਕਰ ਰਹੇ ਹਾਂ, ਸਾਨੂੰ ਕਰਨ ਦਿਓ ਮੈਡਮ, ਅਸੀਂ ਹਸਪਤਾਲ ਦੀ ਵਰਕਿੰਗ 'ਚ ਕੋਈ ਰੋਕ ਨਹੀਂ ਲਾ ਰਹੇ, ਠੀਕ ਹੈ। ਅਤੇ ਹਸਪਤਾਲ ਦੇ ਅਗੇਂਸਟ ਸਾਨੂੰ ਕੋਈ ਉਹ ਨਹੀਂ ਹੈਗੀ।
ਮੈਮ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਪਣੇ ਹੋਸਪਿਟਲ 'ਚ ਨਾ ਤਾਂ ਕੋਈ ਪਾਣੀ ਦੀ ਸਮੱਸਿਆ ਹੈਗੀ ਹੈ, ਨਾ ਕੋਈ ਬੈੱਡ ਅਤੇ ਨਾ ਕੋਈ ਮਰੀਜ਼ਾਂ ਦੀ ਦੇਖਭਾਲ ਸਹੀ ਹੋ ਰਹੀ।
ਨਹੀਂ ਨਹੀਂ, ਐਸਾ ਕੁਛ ਨਹੀਂ ਹੈ। ਪਾਣੀ ਦੇ ਜਿੱਥੇ ਜਿੱਥੇ ਕੂਲਰ ਖਰਾਬ ਹੈ, ਜਦੋਂ ਮੈਨੂੰ ਕੰਪਲੇਂਟ ਆਉਂਦੀ, ਮੈਂ ਨਾਲ ਦੀ ਨਾਲ ਠੀਕ ਕਰਵਾ ਦਿੰਦੀ ਹਾਂ, ਠੀਕ ਹੈ।
ਜੀ।
ਅਤੇ ਬੈਡਸ ਦੀ ਵੀ ਹੁਣ ਕੋਈ ਪ੍ਰੋਬਲਮ ਹੈ ਨਹੀਂ ਇੰਨੀ, ਬੈਡਸ ਸਾਡੇ ਕੋਲ ਪੂਰੇ ਅਵੇਲੇਬਲ ਨੇ, ਠੀਕ ਹੈ।
ਜੀ।
ਮੈਡਮ, ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਜਿਹੜਾ ਹੈ ਕਿ ਆ ਜਿਹੜੀਆਂ ਮੰਗਾਂ ਉਹਨਾਂ ਦੀਆਂ ਅਨਸਫੀਸ਼ੀਐਂਟ ਹੈ? ਜਿਹੜੀਆਂ ਤੁਸੀਂ ਮਤਲਬ ਜਿਹੜੀਆਂ ਮੰਗਾਂ ਉਹ ਜਾਇਜ਼ ਆ ਬਿਲਕੁਲ, ਮਤਲਬ ਜਿਹੜਾ ਪ੍ਰਬੰਧ ਆ ਉਹ ਅਨਸਫੀਸ਼ੀਐਂਟ ਹੈ।
ਨਹੀਂ, ਹਸਪਤਾਲ ਦੇ ਪ੍ਰਬੰਧ ਬਾਰੇ ਤਾਂ ਉਹਨਾਂ ਨੇ ਮੇਰੇ ਨਾਲ ਇਹ ਗੱਲ ਕੀਤੀ ਸੀ, ਜਦੋਂ ਮੈਂ ਪੁੱਛਿਆ ਸੀ ਵੀ ਮੈਡਮ, ਤੁਹਾਡੇ ਵਰਕਿੰਗ ਦੇ ਅਗੇਂਸਟ ਕੋਈ ਧਰਨਾ ਨਹੀਂ ਹੈਗਾ। ਧਰਨਾ ਰਾਦਰ ਹੈ ਹੀ ਨਹੀਂ, ਭੁੱਖ ਹੜਤਾਲ ਜੋ ਕਹਿ ਰਹੇ ਨੇ।
ਨਹੀਂ ਵਰਕਿੰਗ ਨਹੀਂ, ਵਰਕਿੰਗ ਦੇ ਉੱਤੇ ਮੈਟਰ ਨਹੀਂ ਕਰਦਾ। ਜਿਹੜੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ, ਉਹ ਮਤਲਬ ਉਹ ਜਿਹੜੀਆਂ ਉਹਨਾਂ ਨੇ ਸਾਨੂੰ ਗਿਣਾਈਆਂ ਕਿ ਮਤਲਬ ਜਿਹੜੇ ਬੰਦੇ ਜਾਂ ਬੈੱਡਾਂ ਦੀ ਵ- ਸਹੀ ਵਿਵਸਥਾ ਨਹੀਂ ਹੈਗੀ, ਸ਼ੌਚਾਲਿਆ ਜਿਹੜੇ ਬੈਕ ਮਾਰਦੇ, ਉਹ ਕਹਿੰਦੇ ਤੁਸੀਂ ਅੰਦਰ
ਹਾਂ, ਹਾਂਜੀ। ਨਹੀਂ, ਸ਼ੌਚਾਲਿਆ ਤੁਹਾਨੂੰ ਸੰਜੀਵ ਅਰੋੜਾ ਜੀ ਅੱਜ ਆ ਕੇ ਵੀ ਗਏ ਨੇ ਅਤੇ ਸਾਰੇ ਬਾਥਰੂਮ ਨਵੇਂ ਬਣ ਰਹੇ ਨੇ ਟੁੱਟ ਕੇ, ਰਿਸੈਂਸ਼ੀਆ ਕੰਪਨੀ ਬਣਾ ਰਹੀ ਹੈ ਅਤੇ ਔਨਗੋਇੰਗ ਪ੍ਰੋਸੈਸ ਹੈ, ਬਾਥਰੂਮ ਸਾਰੇ ਨਵੇਂ ਬਣ ਰਹੇ ਨੇ।
ਹੂੰ ਹੂੰ ਹੂੰ। ਤੇ ਤੇ ਜਿਹੜੀ ਸਿਵਲ ਹਸਪੀਟਲ ਬੇਸਡ ਜਗ੍ਹਾ ਹੈ, ਉਹਦੇ ਲਈ ਕੋਈ ਪਲਾਨਿੰਗ ਤੁਹਾਡੇ ਲਈ ਹੈਗੀ ਕੋਈ ਅੱਗੇ ਮਤਲਬ ਕੁਝ ਕਰਨ ਦੀ?
ਹੂੰ। ਕਿਹੜੀ ਜਗ੍ਹਾ?
ਜਿਹੜੀ ਜਿੱਦਾਂ ਬੇਸਡ ਹਸਪੀਟਲ ਜਗ੍ਹਾ ਕਾਫੀ ਪਈ ਹੈ।
ਹਾਂ, ਉਹ ਮੈਂ ਨਹੀਂ ਪਲਾਨ ਕਰਨਾ ਜੀ, ਉਹ ਤਾਂ ਐਗਜ਼ੀਕਿਊਟਿਵ ਏਜੰਸੀਜ਼ ਹੀ ਪਲਾਨ ਕਰਨਗੀਆਂ, ਸਰਕਾਰ ਪਲਾਨ ਕਰੇਗੀ, ਠੀਕ ਹੈ। ਉਹਦੇ ਵਿੱਚ ਇਹੀ ਹੈ ਕਿ ਇਹੀ ਜਿਹੜੀ ਕੰਪਨੀ ਕੰਮ ਕਰ ਰਹੀ ਹੈ, ਆਉਣ ਵਾਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਕੰਪਲੀਟ ਕਰਕੇ ਆਲੇ ਦੁਆਲੇ ਜੋ ਵੀ ਸ਼ਰਬਸ ਵਗੈਰਾ ਨੇ ਉਹ ਸਾਰੇ ਸਾਫ਼ ਕਰਕੇ ਉੱਥੇ ਪੌਦੇ ਵਗੈਰਾ ਲਗਾਏ ਜਾਣਗੇ ਅਤੇ ਹੋ ਸਕਦਾ ਉੱਥੇ ਪੱਧਰ ਕਰਕੇ ਟਾਈਲਸ ਵੀ ਲਗਾ ਦਿੱਤੀਆਂ ਜਾਣ, ਸਾਫ਼ ਸਫਾਈ ਹੋਰਟੀਕਲਚਰ ਦਾ ਕੰਮ ਹੋਏਗਾ।
ਤੇ ਜਿਹੜੀ ਮੈਡੀ ਮੈਡੀਕਲ ਵੇਸਟ ਹੈ ਜਿਹੜੀ, ਉਹਦਾ ਵੀ ਕੋਈ ਉਚਿਤ ਪ੍ਰਬੰਧ ਨਹੀਂ ਹੈਗਾ ਜ਼ਿਆਦਾ ਕਹਿੰਦੇ?
ਮੈਡੀਕਲ ਵੇਸਟ ਮਤਲਬ?
ਮਤਲਬ ਜਿਹੜੀ ਇੱਧਰੋਂ ਕੋਈ ਜਿੱਦਾਂ ਪੱਟੀਆਂ ਜਾਂ ਹੋਰ ਕੋਈ ਮਸ਼ੀਨਰੀ।
ਬਿਲਕੁਲ ਵੀ ਨਹੀਂ, ਸਾਡਾ ਪ੍ਰੋਪਰ ਬਾਇਓਮੈਡੀਕਲ ਵੇਸਟ ਰੂਮ ਹੈ। ਪਿੱਛੇ ਜਿਹੇ ਅਸੀਂ ਦਰਵਾਜ਼ਾ ਰਿਪੇਅਰ ਕਰਾ ਕੇ ਦੀਵਾਰ ਵੀ ਰਿਪੇਅਰ ਕਰਵਾਈ ਹੈ, ਚਾਹੇ ਤੁਸੀਂ ਲੋਕ ਜਾ ਕੇ ਦੇਖ ਸਕਦੇ ਹੋ।
ਹੂੰ ਹੂੰ।
ਜਿਹੜੇ ਧਰਨੇ 'ਤੇ ਬੈਠੇ ਨੇ, ਉਹਨਾਂ ਦਾ ਕਹਿਣਾ ਮਤਲਬ ਸਟਾਫ ਦੀ ਵੀ, ਡਾਕਟਰਾਂ ਦੀ ਵੀ ਇੱਥੇ ਨਾਲ ਘਾਟ ਮਤਲਬ ਨਜ਼ਰ ਆਉਂਦੀ ਹੈ, ਕਾਫੀ ਰਸ਼ ਪਿਆ ਰਹਿੰਦਾ।
ਉਹ ਤਾਂ ਫਿਰ ਜੀ ਉਹਦੇ ਵਿੱਚ ਐਸ ਐਮ ਓ ਦਾ ਰੋਲ ਤਾਂ ਕੋਈ ਨਹੀਂ ਹੈ ਸਰ, ਅਤੇ ਉਹ ਤਾਂ ਤੁਸੀਂ ਉਹਨਾਂ ਨਾਲ ਹੀ ਗੱਲ ਕਰੋ, ਮੈਂ ਤੁਹਾਨੂੰ ਆਪਣੇ ਪੱਖ ਦੇ ਜਵਾਬ ਦੇ ਦਿੱਤੇ ਨੇ ਸਾਰੇ।
ਤੇ ਜੇ ਇਕਵਿਪਮੈਂਟ ਦੇ ਹਿਸਾਬ ਨਾਲ ਦੇਖੀਏ ਜਿਹੜੇ ਅ,
ਉਪਕਰਨ ਦੀ ਵਿੱਚ ਇੱਦਾਂ ਕਿ ਜਿਹੜੇ ਤਾਂ ਏ ਓ ਵੀ ਹੈਗੀ ਹੈ, ਉਹਨੂੰ ਰੂਮ ਦਿੱਤਾ ਹੋਇਆ ਏ ਓ ਵੀ ਵਾਲਿਆਂ ਨੂੰ ਅਸੀਂ, ਅਤੇ ਜਿਹੜੇ ਜਿਹੜੇ ਸਾਡੇ ਮਤਲਬ ਇਕਵਿਪਮੈਂਟ ਖਰਾਬ ਹੈ, ਉਹ ਟਰਨ ਬਾਏ ਟਰਨ ਰਿਪੇਅਰ ਕਰ ਰਹੇ ਨੇ, ਇੰਜੀਨੀਅਰਸ ਆ ਰਹੇ ਨੇਗੇ, ਠੀਕ ਹੈ।
ਹੂੰ।
ਅਤੇ ਬਾਕੀ ਜਿਹੜੇ ਬਿਯੋਂਡ ਰਿਪੇਅਰ ਉਹ ਕੰਡੈਮੀਨੇਸ਼ਨ 'ਚ ਪਾ ਦਿੱਤੇ ਗਏ, ਲਿਸਟਾਂ ਚੱਲੀਆਂ ਗਈਆਂ, ਉਹ 'ਤੇ ਵੀ ਜਲਦੀ ਐਕਟੀਵਿਟੀ ਹੋਏਗੀ। ਅਤੇ ਬਾਕੀ ਅਸੀਂ ਐਮ ਪੀ ਲੈਡ ਫੰਡ 'ਚ ਵੀ ਡਿਮਾਂਡ ਕਰ ਲਈ ਹੈ ਇਕਵਿਪਮੈਂਟ।
ਤੇ ਅੱਜ ਕੋਈ ਰੈਜੂਲੇਸ਼ਨ ਉਹਨਾਂ ਨੇ ਦਿੱਤਾ ਕੋਈ ਤੁਹਾਨੂੰ ਨਵਾਂ, ਜਿਹੜੇ ਸੰ- ਸਾਂਸਦ ਜੀ ਆਏ ਸੀ ਰਾਜਿਆ ਸਭਾ ਸੰਧਾਰ ਸਾਹਿਬ?
ਹਾਂਜੀ ਹਾਂ, ਉਹ ਮਤਲਬ ਰੈਜ਼ੋਲੂਸ਼ਨ ਇਹੀ ਕਹਿ ਕੇ ਗਏ ਨੇ ਕਿ ਬਹੁਤ ਛੇ ਛੇਤੀ ਮੇਨ ਪਾਵਰ ਦੀ ਜੇ ਕੋਈ ਘਾਟ ਹੈ ਤਾਂ ਪੂਰੀ ਹੋ ਜਾਏਗੀ ਅਤੇ ਹਸਪਤਾਲ ਦੀ ਵੀ ਸਾਰੀ ਜਿਹੜੀ ਹੈਗੀ ਹੈ ਵਿਵਸਥਾ ਠੀਕ ਹੋ ਜਾਏਗੀ। ਅਤੇ
ਪਰ ਮੈਂ ਦੇਖਿਆ ਕਿ ਜਿਹੜੀ ਐਂਬੂਲੈਂਸਾਂ ਇੱਥੇ ਖੜ੍ਹੀਆਂ ਆ, ਕਾਫੀ ਐਂਬੂਲੈਂਸਾਂ ਬੇਕਾਰ ਹੀ ਖੜ੍ਹੀਆਂ ਕਾਫੀ, ਤੇ ਉਹਨਾਂ ਦੀ ਮਤਲਬ ਕੋਈ ਸਮੱਸਿਆ ਜਿਹੜੀ, ਉਹ ਕਹਿੰਦੇ ਜੀ ਐਂਬੂਲੈਂਸ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਇਹ-
ਐਂਬੂਲੈਂਸਿਸ ਦੀਆਂ ਵੀ ਜੀ ਲਿਸਟਾਂ ਗਈਆਂ ਹੋਈਆਂ ਨੇ।
ਹਾਂਜੀ।
ਉਹਦੇ ਬਾਰੇ ਹੁਣ ਅਸੀਂ ਅਗਲੀ ਆਪਣੀ ਵੀ ਸੀ 'ਚ ਵੀ ਗੱਲ ਕਰਾਂਗੇ ਸਰ ਦੇ ਨਾਲ, ਅਤੇ ਉਹਦੇ ਬਾਰੇ ਵੀ ਜਲਦੀ ਉਹ ਕੁਛ ਹੋ ਜਾਏਗਾ।
ਹਾਂਜੀ।
ਠੀਕ ਹੈ।